ਅੱਜ ਜ਼ਿਲ੍ਹਾ Fatehgarh Sahib ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਲੈਵਲ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਉਚੇਚੇ ਤੌਰ ਤੇ ਸਰਦਾਰ Jasvir Singh ਸਿੱਧੂਪੁਰ ਜੀ ਪਹੁੰਚੇ, ਨਾਲ ਸਾਡੇ ਗੁਰਮੀਤ ਸਿੰਘ ਰੁੜਕੀ ਜ਼ਿਲ੍ਹਾ ਪ੍ਰਧਾਨ, ਗੁਰਜੀਤ ਸਿੰਘ ਬਜੀਦਪੁਰ ਜਨਰਲ ਸਕੱਤਰ ਤੇ ਵੱਖ-ਵੱਖ ਸਾਡੇ ਬਲਾਕ ਆਗੂ ਉਹ ਇੱਥੇ ਮੀਟਿੰਗ ਦੇ ਵਿੱਚ ਪਹੁੰਚੇ।
ਕੀ ਏਜੰਡਾ ਕੀ ਸੀ?
ਅੱਜ ਦੇ ਜਿਹੜੇ ਸਾਡੇ ਪ੍ਰਮੁੱਖ ਏਜੰਡੇ ਸੀਗੇ, ਇੱਕ ਜੋ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਜਿਹੜੇ ਪ੍ਰੋਗਰਾਮ ਆ ਰਹੇ ਨੇ ਉਹਨਾਂ ਨੂੰ ਪੂਰੇ ਸਫਲ ਤਰੀਕੇ ਦੇ ਨਾਲ ਸਿਰੇ ਚੜਾਉਣਾ, ਤੇ ਦੂਜਾ ਜਿਹੜਾ ਲੈਂਡ ਪੂਲਿੰਗ ਐਕਟ ਦੇ ਤਹਿਤ ਸਾਡੇ ਕਿਸਾਨਾਂ ਦੀ ਪੂਰੇ ਪੰਜਾਬ ਦੇ ਵਿੱਚ ਜ਼ਮੀਨ ਅਕਵਾਇਰ ਹੋ ਰਹੀ ਆ, ਸ- ਉਹਨਾਂ ਕਿਸਾਨਾਂ ਨੂੰ, ਆਪਣੇ ਲੋਕਾਂ ਨੂੰ ਜਾਗਰੂਕ ਕਰਕੇ ਉਹਨਾਂ ਲੋਕਾਂ ਦਾ ਸਾਥ ਦੇਣਾ। ਤੀਜਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ, ਜੋ ਅਮਰੀਕਾ ਦੇ ਨਾਲ ਵਪਾਰਕ ਸਮਝੌਤਾ ਹੋ ਰਿਹਾ ਹੈ, ਉਸ ਨੂੰ ਰੱਦ ਕਰਵਾਉਣ ਦੇ ਲਈ ਅਸੀਂ ਵਿਚਾਰ ਵਟਾਂਦਰਾ ਕੀਤੇ ਆ।
ਅਸੀਂ ਜਿਹੜੀ ਅੱਜ ਇਹ ਮੀਟਿੰਗ ਹੋਈ ਆ ਸਾਡੀ ਅ, ਜ਼ਿਲ੍ਹੇ ਦੀ, ਇਹਦੇ ਵਿੱਚ ਅ, ਅਸੀਂ ਸਲਾਹ ਮਸ਼ਵਰੇ ਕਰ ਰਹੇ ਹਾਂ। ਅ, ਇੱਕ ਤਾਂ ਆਪਣੇ ਜਿਹੜੀਆਂ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਵਾਲੀ ਬਿਮਾਰੀ, ਉਹ ਕਹੂੰਗਾ ਮੈਂ ਬਿਮਾਰੀ ਚੱਲ ਗਈ ਹੈ, ਉਹਨਾਂ ਕਿਸਾਨਾਂ ਦੀ ਅਸੀਂ ਜਿਨ੍ਹਾਂ ਦੇ ਵੀ ਜ਼ਮੀਨ ਇਸ ਦੇ ਵਿੱਚ ਆਊਗੀ ਉਹਦੇ ਉਹਨਾਂ ਦੇ ਉਹਨਾਂ ਨੂੰ ਸਹਿਯੋਗ ਦੇਣ ਸੰਬੰਧੀ ਮੀਟਿੰਗ ਕਰੀ ਆ। ਇੱਕ ਸਾਡੀ ਮੀਟਿੰਗ ਚੱਲਦੀ ਆ ਜਿਹੜੀ ਵਪਾਰਕ ਸਮਝੌਤੇ ਅਮਰੀਕਾ ਗੱਲ ਚੱਲਦੇ ਆ ਕਿ ਉਹਨਾਂ ਤੇ ਕੋਈ ਟੈਕਸ ਵਗੈਰਾ ਨਹੀਂ ਲਾਇਆ ਜਾਊਗਾ, ਉਹ ਐਵੇਂ ਅਹ, ਸਾਡੇ ਭਾਰਤ ਸਰ- ਸਰਕਾਰ ਸਵੀਕਾਰ ਕਰੀ ਜਾਂਦੀ ਆ, ਸਾਡੇ ਮੋਦੀ ਸਾਹਿਬ ਜੀ ਗੋਡੇ ਟੇਕ ਰਹੇ ਨੇ ਉਹਨਾਂ ਸਰਕਾਰ ਵੱਡੇ ਦੇਸ਼ਾਂ ਦੇ ਅੱਗੇ। ਉਹਦੇ ਬਾਰੇ ਅਸੀਂ ਪ੍ਰੋਗਰਾਮ ਬਣਾ ਰਹੇ ਹਾਂ। ਕਿਸੇ ਸਾਨੂੰ ਉਮੀਦ ਸੀ ਕਿ ਅੱਠ ਤਰੀਕ ਨੂੰ ਜਾਂ ਅੱਗੇ ਪਿੱਛੇ ਕੋਈ ਸਾਡਾ ਪ੍ਰੋਗਰਾਮ ਬਣ ਸਕਦਾ, ਸਾਰੇ ਭਾਰਤ ਵੱਲੋਂ ਉੱਥੇ ਕਿਸਾਨ ਆਉਣਗੇ ਦਿੱਲੀ, ਅਸੀਂ ਉੱਥੇ ਪ੍ਰੋਗਰਾਮ ਦੇਵਾਂਗੇ ਇੱਕ ਦਿਨ ਦਾ। ਤੇ ਇੱਕ ਅਸੀਂ ਆ ਕੌਮੀ ਇਨਸਾਫ ਮੋਰਚੇ ਦੇ ਵਿੱਚ ਜਿਹੜੇ ਵੀ ਸਾਡੇ ਨੌਜਵਾਨ ਕਿਸਾਨ ਬੱਚੇ ਨੇ ਜਿਹੜੇ, ਉਹ ਚਾਹੇ ਕਿਸੇ ਨੇ ਕੋਈ ਗੁਨਾਹ ਕਰਿਆ ਚਾਹੇ ਨਹੀਂ ਕਰਿਆ, ਉਹ ਆਪਣੀਆਂ ਜਿਹੜੀਆਂ ਸਰਕਾਰ ਆਪਣੇ ਕੋਰਟ ਨੇ ਉਹਨਾਂ ਨੂੰ ਜੇ- ਜਿੰਨੀਆਂ ਵੀ ਸਜ਼ਾਵਾਂ ਦਿੱਤੀਆਂ ਸੀ, ਉਹ ਸਜ਼ਾਵਾਂ ਉਹ ਉਨੀਆਂ ਭੁਗਤ ਕੇ, ਉਹ ਤੋਂ ਦੋ ਗੁਣਾ ਕਈ ਤਿੰਨ ਗੁਣਾ ਵਿਚਾਰੇ ਭੁਗਤ ਕੇ ਹਾਲ ਵੀ ਉਹ ਜੇਲ੍ਹਾਂ ਦੇ ਅੰਦਰ ਬੈਠੇ ਨੇ। ਅਸੀਂ ਉਹਨਾਂ ਦੀ ਰਿਹਾਈ ਵਾਸਤੇ ਚਾਰ ਅਗਸਤ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਡੇ ਮ- ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੇ ਅਸੀਂ ਪੁਤਲੇ ਸਾੜਾਂਗੇ ਚਾਰ ਅਗਸਤ ਨੂੰ। ਕਿਸੇ ਵੀ ਗੁਰੂ ਘਰ ਦੇ ਵਿੱਚ ਇਕੱਤਰ ਹੋ ਕੇ, ਜਿਹੜਾ ਵੀ ਨੇੜੇ ਦਾ ਕੋਈ ਗੁਰੂ ਘਰ ਹੋਊਗਾ ਉੱਥੋਂ ਅਸੀਂ ਚੱਲ ਕੇ ਇਹ ਪ੍ਰੋਗਰਾਮ ਕਰਾਂਗੇ ਪੁਤਲੇ ਸਾੜਨ ਦਾ। ਪੰਦਰਾਂ ਅਗਸਤ ਨੂੰ ਅਸੀਂ ਜਿਹੜਾ ਚੰਡੀਗੜ੍ਹ ਤੇ ਮੋਹਾਲੀ ਦੇ ਆਪਣੇ ਮ, ਅਹ ਆਪਣੇ ਇਹਦੇ ਇਹਦੇ ਧਰਨੇ ਚੱਲਦੇ ਨੇ, ਜਿਹੜਾ ਜਿਹੜਾ ਕੌਮੀ ਇਨਸਾਫ ਮੋਰਚਾ ਧਰਨਾ ਚੱਲਦਾ ਹੈ, ਦੋ ਸਾਲ ਪੰਜ ਮਹੀਨੇ ਦੇ ਕਰੀਬ ਇਹਨੂੰ ਹੋ ਚੁੱਕੇ ਨੇ, ਉਹਦੇ ਵਿੱਚ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਜਿਹਦੇ ਵਿੱਚ ਸਿੱਧੂਪੁਰ ਜਥੇਬੰਦੀ ਵੀ ਸ਼ਮੂਲੀਅਤ ਕਰੂਗੀ, ਅਸੀਂ ਉੱਥੇ ਭਾਰੀ ਇਕੱਠ ਕਰਾਂਗੇ। ਮੈਂ ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।